ਰਾਸ਼ਟਰਪਤੀ ਸੀਟ ਜਿਹੜੀ ਹੈ ਉਹ ਖਾਲੀ ਹੋਈ ਹੈ ਤਾਂ ਉਹਗੇ ਸਮਾਜ ਸੇਵੀ ਉਪਯੋਗਪਤੀ ਇੱਕ ਧਾਰਮਿਕ ਜਾਂ ਸਮਾਜਿਕ ਜਾਂ ਜਿੰਨੀਆਂ ਵੀ ਐਕਟੀਵਿਟੀਆਂ ਸਮਾਜ ਦੇ ਵਿੱਚ ਸ੍ਰੀ ਜਿੰਦਰ ਗੁਪਤਾ ਜੀ ਕਰਦੇ ਨੇ ਉਹਨਾਂ ਨੂੰ ਅਸੀਂ ਨਾਮਿਨੇਟ ਕੀਤਾ ਰਾਸਟਰਪਤੀ ਵਾਸਤੇ ਅੱਜ ਕਾਫੀ ਭਰੇ ਨੇ ਉਹ ਕੋਨਾਂ ਵਾਲ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸਸ ਪਾਰਟ ਦੇ ਚੋਣ ਕਮਿਸ਼ਨ ਦਾ ਹੈ ਉਹਨੂੰ ਫਾਲੋ ਕਰਾਂਗੇ। ਦੇਖੋ। ਓਕੇ ਅਰੋੜਾ ਸਾਹਿਬ ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਨੇ ਦੋ ਨਕਾਲੇ ਦੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ। ਇੰਡਸਟਰੀ ਤੇ ਬਾਗਵਾਲ। ਸੋ ਗੁਪਤਾ ਰਜਿੰਦਰ ਗੁਪਤਾ ਜੀ ਬਹੁਤ ਗਰਾਉਂਡ ਤੋਂ ਬਹੁਤ ਥੱਲੇੋਂ ਉੱਠੇ ਨੇ ਬੜੀਆਂ ਸਖਤ ਮਿਹਨਤਾਂ ਕਰਕੇ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ ਪਾਮ ਇਹਨਾਂ ਦੇ ਐਮਪਲਾਈ ਨੂੰ ਪਾਮ ਕਿਸੇ ਨੂੰ ਵੀ ਇਦਾਂ ਹੀ ਫੁਲਕੇ ਦਸਵੰਦ ਵੀ ਕੱਢਦੇ ਆ ਅਰ ਸਟੇਮਬਰ ਨਾਲਾ ਇਲਾਕੇ ਦੇ ਵਿੱਚੋਂ ਬੜਾ ਇਹਨਾਂ ਦਾ ਸਰਕਾਰ ਨੂੰ ਨਾਲ ਜਾਨ ਮਹਿਨਮਸ਼ੁਕ ਕਾਮਨਾ ਮੈਂ ਦਿਨਾਂ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਤੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਕੁਝ ਉਹ ਕਿਨਾਂ ਕੋਲ ਤਿਆਰਪਾ ਆ ਉਲੇਖੇ ਵੀ ਆਉਣਗੇ ਉੱਥੇ ਜੋ ਪੰਜਾਬ ਦੇ ਹੱਕ ਬਣਦੇ ਨੇ ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲਾਈ। ਸੀਐਮ ਸਾਹਿਬ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਆ ਜਿਹੜਾ ਰਾਜ ਸਭਾ ਦਾ ਨੋਮੀਨੇਸ਼ਨ ਹੋਈਆਂ ਤੇ ਜਿੱਤ ਗਿਆ ਮਾ ਨਹੀਂ ਬਟ ਪਰ ਇਸ ਵਾਰ ਇੱਕ ਦੋ ਹੋਰ ਨੋਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ। ਅ ਕੋਈ ਜੈਪੁਰ ਤੋਂ ਹੈ। ਇੱਕ ਮਹਾਰਾਸ਼ਟਰ ਤੋਂ ਹੈ। ਤੇ తెలంగాణਾ ਤੋਂ। తెలంగాణਾ ਤੋਂ ਵੀ ਕੈਰੇਜ। ਪਰ ਵਿਦਆਉਟ ਪ੍ਰਪੋਜ਼ਲਸ ਕਿਸੇ ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਵਾਸਤੇ ਜਾਂ ਐਮ ਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦਾ ਇਹ ਵਿੱਚ 10 ਐਮ ਐਲ ਏ ਵੱਲੋਂ ਚਾਹੀਦਾ ਪਰ ਉਹਨਾਂ ਚ ਕਿਸੇ ਦੇ ਐਮ ਐਲ ਏ ਦੀ ਪ੍ਰਪੋਜ਼ਲ ਨਹੀਂ ਹੈ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ ਪਰ ਇਹ ਵੀ ਅੱਗੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਪੂਰੀਆਂ ਕਰਦੇ ਚੱਲੋ ਦੂਸੀ ਐਮ ਸਾਹਿਬ ਇਸ ਦੇ ਨਾਲ ਹੀ ਜਿਹੜਾ ਕਰਲ ਕਰਨ ਦੀ ਡੀਸੀਲਟਿੰਗ ਨੂੰ ਮਨਜ਼ੂਰੀ ਨਹੀਂ ਨਹੀਂ ਗਈ ਆਪ ਲੋਗੋ ਤਾਂ ਕੌਣ ਫਾਇਦੀ ਨਹੀਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀਸੀਲਟਿੰਗ ਨਹੀਂ ਮਨਜ਼ੂਰੀ ਦਿੱਤੀ ਕੇਂਦਰ ਸਰਕਾਰ ਤਾਂ ਕਰੂਗੀ ਤਾਂ ਕਿ ਡੀਸੀਲਟਿੰਗ ਨਹੀਂ ਹੁਣ ਇੱਥੋਂ ਤਾਂ ਪਤਾ ਲੱਗਦਾ ਨਾ ਕਿ ਕੌਣ ਜ਼ਿੰਮੇਵਾਰ ਹੈ ਉਹ ਕਹਿੰਦੇ ਅਸੀਂ ਡੀਸੀਲਟਿੰਗ ਦੀ ਮਨਜ਼ੂਰੀ ਨਹੀਂ ਦਿੱਤੀ ਇਸੇ ਕਰਕੇ ਤਾਂ ਪਹਿਲਾਂ ਜਿਹੜੀ ਪ੍ਰੋਬਲਮ ਹੈ ਕਿ ਉਹ ਜਦੋਂ ਥੋੜਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ ਕਰਨ ਦੀ ਗੱਲ ਚੱਲਦੀ ਮਾਈਨਿੰਗ ਹੈ ਜੀ ਤਾਂ ਮਾਈਨਿੰਗ ਉਧਰ ਤਾਂ ਉਹ ਤਾਂ ਜਮੂਗਜ਼ਬੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਅਸਾਮ ਤੱਕ ਹੜਾਂ ਦੀ ਮਾਰ ਚੱਲ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ ਹਾਂਜੀ ਹਾਂਜੀ ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ ਤੇ ਉਹਨਾਂ ਦੀ ਵੀ ਨਾਮਿਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ 'ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ ਪਾਰਟੀ ਨੇ ਹੁਣ ਤੱਕ ਸਾਡੇ 3.5 ਤੋਂ 4 ਸਾਲਾਂ ਦੇ ਵਿੱਚ ਜੋ-ਜੋ ਲੋਕ ਪ੍ਰਾਈਸ ਸਕੀਮਾਂ ਜੋ-ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ ਸੀ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾਤ ਲੋਕ ਕਰਦੇ ਆ। ਪ੍ਰੀਮ ਸਰ ਸੀਜੀ ਦਾ ਇਸ਼ੂ ਪੜਾ ਇਸ ਟਾਈਮ ਆਪਦੇ ਹੈ। ਉਸੇ ਜਿਹੜੇ ਡੀਐਲਓ ਤੋਂ ਕੀ ਸਪੀਚ ਆ ਜੇ। ਦੇਖੋ ਬਹੁਤ ਹੀ ਸ਼ਰਮਨਾਕ ਗੱਲ ਹੈ। ਬਹੁਤ ਹੀ ਨਿੰਦਣਯੋਗ ਗੱਲ ਹੈ। ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋ ਜੁੱਤੀ ਸੁੱਟ ਕੇ ਆਪਮਾਨ ਕੀਤਾ ਜਾਣਾ। ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਉਹਨਾਂ ਨੂੰ ਉੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ ਉਹਨਾਂ ਦਾ ਇਹ ਮੰਗਣ ਵਾਲੇ ਨੇ ਤਾਂ ਇਹ ਕਿੱਥੇ ਬੈਠ ਗਏ ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾਂ ਸਾਡੇ ਜਿਹੜਾ ਸੋਸ਼ਲ ਬੌਂਡਿੰਗ ਵਾਸਤੇ ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ ਕਿਉਂਕਿ ਭਾਰਤਿਕ ਬੁਲਦਸਤਾ ਹੈ ਬੁਲਦਸਤੇ ਜੇ ਹਰ ਕਿਸਮ ਦਾ ਰੰਗ ਹੁੰਦਾ ਹੈ ਗੁਲਦਸਤੀ ਚ ਹਰ ਕਿਸਮ ਦੇ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੀ ਨੂੰ ਤੁਸੀਂ ਜ਼ਿਆਦਾ ਦੇਖ ਨਹੀਂ ਸਕਦੇ ਸੋ ਭਾਰਤੀ ਗੁਲਦਸਤਾ ਹੈ ਸਾਡੇ ਦੇਸ਼ ਵਿੱਚ ਹਰੇਕ ਨੂੰ ਹੱਕ ਹੈ ਉਹ ਬਹੁਤ ਥੱਲੇੋਂ ਬਹੁਤ ਛੋਟੇ ਪਰਿਵਾਰ ਚ ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹ ਹੀ برداشت ਨਹੀਂ ਹੁੰਦਾ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦ ਦੇ ਨਾਂ 'ਤੇ ਲੜੀ ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ 'ਤੇ ਲੋਕਾਂ ਨੂੰ ਲੜਾਇਆ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਅਸੀਂ ਸਾਰਿਆਂ ਨੂੰ ਸਾਰੇ ਭਾਈਚਾਰੇ ਨਾਲ ਲੈ ਕੇ ਚੱਲਦੇ ਆ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀਐਮ ਸਾਹਿਬ ਬਰਿੰਦਰ ਸਿੰਘ ਬਰਿੰਦਰ ਨੂੰ ਮੰਦੀ ਡੈਥ ਹੋ ਗਿਆ 24 ਘੰਟੇ ਦੇ ਅੰਦਰ ਦੋ ਪੰਜਾਬੀ ਜਗਤ ਦੇ ਪੰਜਾਬ ਦੇ ਦੋ ਵੱਡੇ ਨੌਜਵਾਨ ਜੀ ਦੇ ਗਿਆ ਜਗਤ ਨਾਲ ਦੇਖੋ ਕੱਲ ਮੈਂ ਸੰਸਕਰਤੇ ਵੀ ਗਿਆ ਸੀਗਾ ਆਪਣਾ ਰਾਜਵੀਰ ਜਵੰਦਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਉਹਦੇ ਚ ਮੌਤ ਹੋ ਗਈ ਤੇ ਰਾਤੀ ਖਬਰ ਸੁਣ ਕੇ ਮੰਨੇ ਪਰੰਮ ਨੇ ਬਾਡੀ ਬਿਲਡਰ ਬਰਿੰਦਰ ਕੁਮਨ ਮੈਨ ਚਾਹਤੂ ਸੋ ਪ੍ਰਮਾਤਮਾ ਦੇ ਅਰਦਾਸ ਆ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਬਾ ਪ੍ਰਮਾਤਮਾ ਪਾਣਾ ਮਨੰਦ ਵਰ ਬਖਸ਼ੀ ਬਾਕੀ ਇਹ ਜਿਹੜਾ ਅੱਜ ਕੱਲ ਜਿਵੇਂ ਬਰਿੰਦਰ ਕੁਮਨ ਮਨੋਹਰੰ ਦਾ ਤਾਂ ਹਾਰਟ ਅਟੈਕ ਹੋ ਗਿਆ ਜੰਦ ਕਰਕੇ ਅਸੀਂ ਪਹਿਲਾਂ ਦੇਖਦੇ ਆ ਕਬੱਡੀ ਵਾਲੇ ਪਲੇਅਰ ਵੀ ਕਾਫੀ ਜੰਗ ਦੇ ਵਿੱਚ ਸੋ ਕਈ ਵਾਰੀ ਅੱਜ ਕੱਲ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਿਆ ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਉਹਦੇ ਵਿੱਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰੀਆਂ ਦੋਸਤਾਂ ਮਿੱਤਰਾਂ ਜਿ ਦੇਖਦੇ ਹਨ ਮਤਲਬ ਕੋਈ ਇਸ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਪਿੰਡਾਂ ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਆਊਟ ਰਿਆ ਸੁਪਰੀਆਂ ਹੁੰਦੀਆਂ ਸੀ ਕੱਲੋ ਤੋਂ ਹੋਰ ਸਿੱਪ ਕਹਿੰਦੇ ਪੁਰਾਣੀਆਂ ਖੁਰਾਕਾਂ ਕਾਦੀਆਂ ਯ ਪੁਰਾਣੇ ਦੀ ਪੁਰਾਣੀਆਂ ਖੁਰਾਕਾਂ ਦਾ ਮਤਲਬ ਹੋ ਗਿਆ ਕਿ origignal ਉਂ ਬਿਨਾ ਮਲਾਵਟ ਤੋਂ ਹੁਣ ਤੁਸੀਂ ਦੇਖੋ ਕਿ ਹੰਗ ਦੀ ਦਵਾਈ ਦੇ ਵਿੱਚ ਕੀ ਕੀ ਮਲਾ ਜਹਿਰ ਮਲਾਈਆਂ ਪਈਆਂ ਤੇ ਬੱਚਿਆਂ ਤੇ ਤੇ ਹਰ ਗੱਲ ਜਿਹੜੀ ਆ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜਚਾਲੀ ਮਿਲ ਰਿਹਾ ਹੈ ਅੱਜ ਕੱਲ ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ ਪਰ ਉਥੇ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ ਸਰਕਾਰ ਵੱਲੋਂ ਜੀ ਜੇ ਮੈਂ ਵੀ ਇਹੀ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ 오રિਜਨਲ ਟਿਬਲਾਓ ਆਰਗੈਨਿਕ ਚੀਜ਼ਾਂ ਬਲਾਓ ਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਟਾਣੇ ਤੇ ਬੈਠੇ ਆ ਉਸੇ ਟਾਣੇ ਨੂੰ ਵੱਡੋ ਨਾ ਠੀਕ ਹੈ ਪੈਸੇ ਬਣ ਜਾਣਗੇ ਕੋਈ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨ ਹੈ ਜਿਸ ਜੀ ਕਿਸੇ ਦਾ ਕੋਈ ਮਿਲਾਵਟਾ ਨਹੀਂ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਹੋਵੇ ਅੱਗ ਤੇਨ ਕਿਤੇ ਕਿਸੇ ਨਾ ਕਿਸੇ ਦਿਨ ਉਹ ਤੁਹਾਡੇ ਘਰੇ ਵੀ ਆ ਸਕਦਾ ਹੈ ਸਰ ਸਰ ਸੈਸ਼ਨ ਬੁਲਾ ਰਹੇ 24 ਤਰੀਕ ਨੂੰ ਵਿਸ਼ੇਸ਼ ਕਿਹਾ ਜਾ ਰਿਹਾ ਆਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾ ਸਕਦਾ ਕੋਈ ਪ੍ਰਪੋਜ਼ਲ ਹੈ ਜੀ ਹਜੇ ਕੈਬਨਿਟ ਹੋਊਗੀ ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ ਮੈਂ ਪੱਲਾ ਮਾਨ ਸਾਹਿਬ ਦੇ ਦਿਲ ਚ ਹੈ ਜੀ ਇਹ ਗੱਲ ਨਹੀਂ ਜੀ ਦੇਖੋ ਗੱਲ ਇਹ ਹੈ ਜੋ ਕੈਬਨਿਟ ਡਿਸਾਈਡ ਕਰੂਗੀ ਉਹ ਤਾਂ ਬਾਅਦ ਚੈੱਕ ਕਰਨਗੇ ਮੇਰੇ ਦਿਲ ਚ ਹੋਣਾ ਨਾ ਹੋਣ ਨਾਲ ਨਹੀਂ ਚਾਹਦਾ ਇੱਕ ਕਲੈਕਟਿਵ ਡਿਸੀਜਨ ਉਹ ਮਤਲਬ ਫੈਕਰੀ ਸੀਜ਼ਨ ਨੂੰ ਲੈ ਕੇ ਸਿਕਿਉਰਟੀ ਨੂੰ ਵੀ ਅਲੱਗ ਹਾਂਜੀ ਬਿਲਕੁਲ ਮਿਲ ਕੇ ਅ ਬਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਦੇ ਪਟਾਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਬੀ ਅੰਸਰ ਇਹ ਹੈ ਜੀ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਪਰ ਪੰਜਾਬ ਪੁਲਿਸ ਜਿਹੜੀ ਸਖਸ਼ਮ ਕਾਬਿਲ ਹੈ ਤੇ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਅਸੀਂ ਸਿਕਿਉਰਿਟੀ ਦਾ ਜਿਹੜਾ ਇੰਤਜ਼ਾਮ ਹੈ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਰੱਖਿਆ ਜਾਊਗਾ ਤੇ ਬਾਕੀ ਸਾਰਿਆਂ ਨੂੰ ਮੈਂ ਇਹ ਹੀ ਵਿੰਦੀ ਕਰੂੰਗਾ ਕਿ ਹੈਵ ਅ ਹੈਪੀ ਐਂਡ ਸੇਫ ਦੀਵਾਲੀ। ਕਿ ਦੀਵਾਲੀ ਵਾਲੇ ਦਿਨ ਆਪਾਂ ਦੀਵਾਲੀ ਨੂੰ ਰੌਸ਼ਨੀ ਦਾ ਤਿਹਾਰ ਕਹਿੰਦੇ ਆ ਪਰ ਬਹੁਤ ਸਾਰੇ ਬੱਚੇ ਨੇ ਜੀ ਪੀ ਆਈ ਦੀ ਕੱਲੀ ਜੀ ਪੀ ਆਈ ਦੀ ਰਿਪੋਰਟ ਲੈਣ ਨੂੰ ਤਾਂ ਪਤਾ ਨਹੀਂ ਕਿੰਨੇ ਬੱਚੇ ਆਉਂਦੇ ਨੇ ਜਾਂ ਕਿੰਨੇ ਬੰਦੇ ਆਉਂਦੇ ਨੇ ਜਿਨ੍ਹਾਂ ਦੀ ਅੱਖਾਂ ਦੀ ਰੌਸ਼ਨੀ ਸਦਾ ਨਹੀਂ ਚੱਲੀ ਜਾਂਦੀ। ਮਤਲਬ ਰੌਸ਼ਨੀ ਦੇ ਤਿਹਾਰ ਵਾਲੇ ਦਿਨ ਰੌਸ਼ਨੀ ਖਤਮ। ਸੋ ਸੇਫ ਦੀਵਾਲੀ ਵੀ ਨਾਲ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਪਟਾਕੇ ਜਾਂ ਇਸ ਤਰ੍ਹਾਂ ਦਾ ਬਰੂਦ ਨਾ ਫੁਕਾਇਆ ਜਾਵੇ ਜਿਸ ਨਾਲ ਪੋਲੂਸ਼ਨ ਵੀ ਹੋਵੇ ਤੇ ਜਾਂ ਤੁਹਾਡੇ ਸਰੀਰ ਨੂੰ ਕੋਈ ਹਾਨ ਹੋਵੇ। ਤੇ ਜਿਹੜੀ ਹੈ ਆਰਗੈਨਿਕ ਦੀਵਾਲੀ ਵੀ ਆਰਗੈਨਿਕ ਮਨਾ ਲਈਏ ਚਲੋ ਇੱਕ ਦੀਵਾ ਬੱਤੀ ਲਾ ਦਈਏ ਉਮੀਦ ਦੇ ਦੀਵੇ ਬੱਤੀ ਬਹੁਤ سارے ਘਰਾਂ ਦੇ ਵਿੱਚ ਉਦਾਸੀਆਂ ਵੀ ਛਾ ਗਈਆਂ ਪਿਛਲੇ ਦਿਨਾਂ 'ਚ ਸਾਡੇ ਜਿਸ ਦਾ ਤੁਸੀਂ ਸਵਾਲ ਪੁੱਛਿਆ ਪਹਿਲਾਂ ਉਹਨਾਂ ਦੀ ਤੇ ਸਾਰੀ ਉਮਰ ਲਈ ਦੀਵਾਲੀਆਂ ਜਿਹੜੀਆਂ ਉਹ ਖਤਮ ਹੋ ਗਈਆਂ ਸੋ ਸਾਨੂੰ ਉਹਨਾਂ ਦੇ ਆਪਣੇ ਪਿੰਡਾਂ ਦੇ ਵਿੱਚ ਭਾਈਚਾਰਾ ਅੱਜ ਵੀ ਦੇਖਣ ਨੂੰ ਮਿਲਦਾ ਹੈ ਕਿ ਕੋਈ ਡਬਲ ਕੁੱਤੀ ਮੌਤ ਹੋ ਜੇ ਤਾਂ ਸਾਰਾ ਪਿੰਡ ਦੀਵਾਲੀ ਨਹੀਂ ਮਨਾਉਂਦਾ ਤੇ कल भी मैं देखा सारा पिंड उत्तर पाना पिंड जगरा आने उदास पिंड सारा सारा पिंड लोग आए थे तो खास तौर पर यहोजा पुत जो नाम रोशन करता होगा पिंड का जो पंजाबी माँ बोली का एक हीरा ही अरदास कर सकते परमात्मा अपने चरना च मना सकते विपक्ष लगातार आप निशाना साधता है कि पे बाढ़ आई वो मैनमेड नहीं मान मेड डिजास्टर तो उत्तराखंड में किसने बनाई थी तो सुखू ने फिर क्यों नहीं रोका वहाँ तो कांग्रेस है जो हमारे यहाँ विपक्ष है ਜੰਮੂ ਕਸ਼ਮੀਰ ਮੇਂ ਅਸਾਮ ਮੇਂ ਬੰਦ ਪ੍ਰਦੇਸ਼ ਮੇਂ ਤੋ ਇਹ ਮਤਲਬ ਉਹ ਤੋ ਸਾਰੇ ਇਕੱਠੇ ਹੋ ਕੇ ਭਗਵਾਨ ਮਾਨ ਭਗਵਾਨ ਤਮਾ ਇਹ ਉਹਨਾਂ ਦੀ ਬਹੁ ਬਖਲਾਹ ਹੈ ਇਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਨੇ ਸਰਕਾਰਾਂ ਸੇ ਉਹ ਦੋ ਹੜ੍ਹ ਨਹੀਂ ਆਸੀ ਤਾਂ ਹੁਣ ਇੱਕ ਦੋ ਦਿਨਾਂ ਦੇ ਵਿੱਚ ਗਰਦੌਰੀਆਂ ਸਾਡੇ ਕੋਲੇ ਆ ਗਈਆਂ ਅਸੈਸਮੈਂਟ ਚੱਲ ਰਹੀ ਹੈ ਅਸੀਂ ਤਾਂ 20000 ਰੁਪਿਆ ਪਰ ਏਕੜ ਮੁਆਵਜ਼ਾ ਦੇਣ ਲੱਗਿਆ ਔਰ ਇਸ ਤੋਂ ਪਹਿਲਾਂ ਕਦੇ 20000 ਰੁਪਿਆ ਦੇਸ਼ ਚਾਹੇ ਤੱਕ ਕਿਸੇ ਨੂੰ ਨਹੀਂ ਮਿਲਦਾ ਠੀਕ ਹੈ ਨਾ ਔਰ ਜਿੰਨਾ ਵੀ ਹੋ ਸਕੇ ਅਸੀਂ ਉਹ ਜ਼ਿੰਦਗੀ ਜਿਹੜੀ ਹੈ ਹਰ ਪੀੜਤਾ ਦੀ ਪਾਰਟੀ ਦੇ ਲਈ ਆਉਣ ਦੀ ਕੋਸ਼ਿਸ਼ ਕਰਾਂਗੇ ਬਾਕੀ ਇੰਨਾ ਤੇ ਜ਼ਿਆਦਾ ਨਾ ਜਾਇਆ ਕਰੋ ਇਹਨਾਂ ਨੂੰ ਤਾਂ ਵਿਰੋਧ ਕਰਨ ਵਾਸਤੇ ਵਿਰੋਧ ਕਰਨਾ ਹੁੰਦਾ ਤਾਂ ਹਰ ਗੱਲ ਤੇ ਮਨ ਲ ਮੇਰਾ ਨਾਮ ਲੈ ਕੇ ਬੋਲਦੇ ਰਹਿੰਦੇ ਆ ਕੁਝ ਨਾ ਕੁਝ ਪਰ ਲੋਕਾਂ ਨੂੰ ਸਾਰਾ ਪਤਾ ਨਹੀਂ ਪੱਪੀ ਕੇਂਦਰ ਹੱਥ ਪੱਲਾ ਫੜਨ ਲਈ ਤਿਆਰ ਨਹੀਂ ਹੋ ਪਾਰੇ ਆ ਤੇ ਜਿਹੜੀ 60000 ਰੁਪਏ ਦੀ ਰਕਮ ਪਰ ਤੁਸੀਂ ਕਹਿੰਦੇ ਹੋ ਉਸੂ ਲੈ ਕੇ ਕੋਈ ਵੋਟ ਜਾਣ ਲਈ ਅਸੀਂ ਤਾਂ ਸਾਰਾ ਕੁਝ ਉਹਨਾਂ ਨੂੰ ਭੇਜਤਾ ਜੀ ਡਿਟੇਲ ਭੇਜਤੀ ਕਿ ਆ ਨੁਕਸਾਨ ਹੋਇਆ ਬਾਕੀ ਹੁਣ ਉਹਨਾਂ ਦੀ ਮਰਜ਼ੀ ਹੈ ਜੇ ਉਹ 1600 ਕਰੋੜ ਨੂੰ ਇਹ ਸਮਝਦੇ ਨੇ ਕਿ ਜਿਹੜੇ ਸਕੀਮਾਂ ਸਾਡੇ ਕੋਲ ਵੈਸੇ ਵੀ ਪੈਸਾ ਆਉਣਾ ਸੀ ਵੈਸੇ ਵੀ ਆਉਣਾ ਸੀ ਹੜਨਾ ਉਹਨਾਂ ਨੂੰ ਵੀ ਕਹੀ ਜਾਂਦੇ ਨੇ 1600 ਕਰੋੜ ਚੋਂ ਕੱਟ ਲਓ ਇਹ ਤੁਹਾਡੇ 1600 ਕਰੋੜ ਚੋਂ ਸਹਾ ਗਿਆ ਸੋ ਇੱਥੋਂ ਜੇ ਡੀਸੇਲਟਿੰਗ ਦਾ ਵੀ ਮਨਾਂ ਕਰ ਦੇਣੇ ਤਾਂ ਸਿੱਧਾ ਇਹ ਸਿੱਧ ਹੁੰਦਾ ਕਿ ਪੰਜਾਬ ਨੂੰ ਜਿਹੜਾ ਕੋਈ ਸਜ਼ਾ ਦੇ ਰਹੇ ਨੇ ਜਾਂ ਪੰਜਾਬ ਪ੍ਰਤੀ ਕੋਈ ਨਫ਼ਰਤ ਰੱਖੀ ਹੋਈ ਹੈ ਉਹਨਾਂ ਦੇ ਦਿਲ 'ਚ ਕਿ ਇਹਨਾਂ ਨੂੰ ਇਦਾਂ ਹੀ ਕਿਸਮਤ 'ਚ ਛੱਡ ਦਿਓ ਪਰ ਪੰਜਾਬੀ ਆ ਅਜ ਤਾਂ ਤੁਰਕੀ ਜਾ ਕੇ ਲੰਗਰ ਲਾ ਲੈਣੇ ਆ ਅਜ ਤਾਂ ਭੁੱਜ ਜਾ ਕੇ ਲੰਗਰ ਲਾ ਲੈਨੇ ਆ ਦੁਨੀਆਂ 'ਚ ਕਿਤੇ ਵੀ ਆਫਤ ਆਵੇ ਪੰਜਾਬੀ ਪਹਿਲਾਂ ਜਿਹੜੇ ਸਹਾਇਤਾ ਵਾਸਤੇ ਹੱਥ ਵਧਾਉਂਦੇ ਆ ਇਹ ਤਾਂ ਸਾਡੇ ਆਪਣੇ ਤੇ ਸੰਕਟ ਆਇਆ ਸੋ ਅਸੀਂ ਸਰਕਾਰ ਵੱਲੋਂ ਰੀ ਹੈਵਿੰਗ ਦੈਨ ਰੀਸਟਰਕਚਿੰਗ ਤੇ ਜਿੰਨਾ ਵੀ ਪੁਨਰਵਾਸ ਵਾਸਤੇ ਅਸੀਂ ਕੰਮ ਕਰਨਾ ਔਰ ਬੜੀ ਜਲਦੀ ਜ਼ਿੰਦਗੀ ਜਿਹੜੀ ਪੰਜਾਬੀਆਂ ਦੀ ਪਟੜੀ ਗਿਆ ਜੋ ਸੰਜੀਵ अरोड़ा ਜੀ ਕਿਉਂਕਿ ਲੁਧਿਆਣਾ ਪੱਛਮੀ ਤੋਂ ਵਿਧਾਇਕ ਬਣ ਚੁੱਕੇ ਨੇ ਤੇ ਰਾਜ ਸਭਾ ਦੀ ਸੀਟ ਜਿਹੜੀ ਹੈ ਉਹ ਖਾਲੀ ਹੋਈ ਹੈ ਤਾਂ ਉਹਗੇ ਸਮਾਜ ਸੇਵੀ ਉਪਯੋਗਪਤੀ ਇੱਕ ਧਾਰਮਿਕ ਜਾਂ ਸਮਾਜਿਕ ਜਾਂ ਦਿੱਲੀਆ ਵੀ ਐਕਟੀਵਿਟੀਆਂ ਸਮਾਜ ਦੇ ਵਿੱਚ ਸ੍ਰੀ ਜੇਂਦਰ ਗੁਪਤਾ ਜੀ ਕਰਦੇ ਨੇ ਉਹਨਾਂ ਨੂੰ ਅਸੀਂ ਨਾਮਿਨੇਟ ਕੀਤਾ ਰਸੋਵ ਵਾਸਤੇ ਅੱਜ ਕਾਬਸ ਭਰੇ ਨੇ ਉਹਨਾਂ ਦੇ ਦਿਨਾਂ ਦੇ ਵਿੱਚ ਜਦੋਂ ਵੀ ਜੋ ਵੀ ਪ੍ਰੋਸੈਸ ਪਾਰਟ ਦੇ ਚੋਣ ਕਮਿਸ਼ਨ ਦਾ ਹੈਗਾ ਉਹਨੂੰ ਫਾਲੋ ਕਰਾਂਗੇ ਕਿਉਂਕਿ ਅਰੋੜਾ ਸਾਹਿਬ ਇਸ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੇ ਦੋ ਮੰਤralੇ ਦੀ ਜ਼ਿੰਮੇਵਾਰੀ ਵੀ ਸੰਭਾਲੀ ਹੋਈ ਹੈ ਇੰਡਸਟਰੀ ਤੇ ਪਾਵਰ ਸੋ ਸੋ ਗੁਪਤਾ ਰਜਿੰਦਰ ਗੁਪਤਾ ਜੀ ਬਹੁਤ ਗਰਾਉਂਡ ਤੋਂ ਬਹੁਤ ਥੱਲੇੋਂ ਉੱਠੇ ਨੇ ਬੜੀਆਂ ਸਖਤ ਮਿਹਨਤਾਂ ਕਰਕੇ ਆਪਣੀਆਂ ਫੈਕਟਰੀਆਂ ਬਣਾਈਆਂ ਔਰ ਸਮਾਜ ਦੇ ਵਿੱਚ ਜਦੋਂ ਵੀ ਕੋਈ ਕਿਸੇ ਕਿਸਮ ਦੀ ਲੋੜ ਕਿਸੇ ਭਾਮ ਇਹਨਾਂ ਦੇ EMPLYEE ਨੂੰ ਭਾਮੇ ਕਿਸੇ ਨੂੰ ਵੀ ਇਦਾਂ ਹੀ ਫੋਲ ਕੇ ਬਸਬੰਦ ਵੀ ਕਰਦੇ ਆ ਔਰ ਸਕਿੰਬਰਣਾਲਾ ਇਲਾਕੇ ਦੇ ਵਿੱਚ ਬੜਾ ਇਹਨਾਂ ਦਾ ਸਤਕਾਰ ਨਾਲ ਨਾਂ ਲੈਂਦਾ ਮੈਨੂੰ ਸ਼ੁਭ ਕਾਮਨਾਵਾਂ ਦੇ ਦਿੰਦਾ ਤੇ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਤਰੱਕੀ ਲਈ ਇਹ ਸੈਂਟਰ ਸਰਕਾਰ ਕੋਲੇ ਆਪਣਾ ਜਿੱਥੇ ਪੱਖ ਵੀ ਰੱਖਣਗੇ ਤੇ ਨਾਲ ਨਾਲ ਪੰਜਾਬ ਦੀ ਤਰੱਕੀ ਲਈ ਬਹੁਤ ਕੁਸ਼ਲ ਕਿਉਂਕਿ ਇਹਨਾਂ ਕੋਲ ਤਜਰਬਾ ਹੈ ਤਾਂ ਉਹ ਲੈ ਕੇ ਵੀ ਆਉਣਗੇ ਉੱਥੇ ਜੋ ਪੰਜਾਬ ਦੇ ਹੱਕ ਬਣਦੇ ਨੇ ਉਹਨਾਂ ਦੇ ਪੰਜਾਬ ਦੇ ਹੱਕਾਂ ਦੇ ਲਈ ਆਵਾਜ਼ ਬੁਲਾਈ। ਸੀਐਮ ਸਰ ਜਿਸ ਤਰੀਕੇ ਦੇ ਨਾਲ ਇਸ ਤੋਂ ਪਹਿਲਾਂ ਕੋਈ ਵੀ ਇਲੈਕਸ਼ਨ ਆ ਜਿਹੜਾ ਰਾਜ ਸਭਾ ਦਾ ਨੋਮੀਨੇਸ਼ਨ ਹੋਈਆਂ ਤੇ ਜਿੱਤ ਗਿਆ ਮਾਨੀ ਬਟ ਪਰ ਇਸ ਵਾਰ ਇੱਕ ਦੋ ਹੋਰ ਨੋਮੀਨੇਸ਼ਨਾਂ ਵੀ ਸਾਹਮਣੇ ਆਈਆਂ ਨੇ। ਅ ਕੋਈ ਜੈਪੁਰ ਤੋਂ ਹੈ। ਇੱਕ ਮਹਾਰਾਸ਼ਟਰ ਤੋਂ ਹੈ। ਤੇ ਤੇਲੰਗਾਨਾ ਤੇਲੰਗਾਨਾ ਤੋਂ ਵੀ ਕੈਰੇਜ ਪਰ ਵਿਦਆਊਟ ਪ੍ਰਪੋਜ਼ਲਸ ਨੇ। ਕਿਸੇ ਜਿਸ ਤਰ੍ਹਾਂ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਵਾਸਤੇ ਜਾਂ ਐਮ ਪੀ ਲੋਕ ਸਭਾ ਵਾਸਤੇ ਜੇ ਤੁਸੀਂ ਕਾਗਜ਼ ਭਰਦੇ ਹੋ ਤਾਂ ਤੁਹਾਨੂੰ 10 ਵੋਟਰਾਂ ਵੱਲੋਂ ਪ੍ਰਪੋਜ਼ਲ ਉਸ ਇਲਾਕੇ ਦੇ 10 ਵੋਟਰਾਂ ਵੱਲੋਂ ਪ੍ਰਪੋਜ਼ਲ ਚਾਹੀਦਾ ਇਹਦੇ ਵਿੱਚ 10 ਐਮ ਐਲ ਏਜ਼ ਵੱਲੋਂ ਚਾਹੀਦੇ ਪਰ ਉਹਨਾਂ ਚ ਕਿਸੇ ਦੇ ਐਮ ਐਲ ਏਜ਼ ਦੀ ਪ੍ਰਪੋਜ਼ਲ ਨਹੀਂ ਹੈ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਸੋ ਹੱਕ ਤਾਂ ਹਰੇਕ ਨੂੰ ਹੈ ਕਾਗਜ਼ ਭਰਨ ਦਾ ਪਰ ਇਹ ਵੀ ਅੱਗੇ ਹੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੂੰ ਜਾਂ ਸ਼ਰਤਾਂ ਪੂਰੀਆਂ ਕਰਦੇ ਚੱਲਣਗੇ ਦੂਸਰੀ ਐਮਟਾ ਬਿਸਤੇ ਨਾਲੀ ਜਿਹੜਾ ਤਰਲ ਕਰਨ ਦੀ ਇਸ ਡੀਸਿਲਟਿੰਗ ਨੂੰ ਮਨਜ਼ੂਰੀ ਨਹੀਂ ਦਿੱਤੀ ਆਪ ਲੋਗੋ ਤਾਂ ਕੌਣ ਸੁਣਾਏਗੀ ਨਹੀਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਡੀਸਿਲਟਿੰਗ ਨਹੀਂ ਮਨਜ਼ੂਰੀ ਦਿੱਤੀ ਕੇਂਦਰ ਸਰਕਾਰ ਤਾਂ ਕਰੂਗੀ ਤਾਂ ਕਿ ਡੀਸਿਲਟਿੰਗ ਨਹੀਂ ਹੁਣ ਇੱਥੇ ਤੋਂ ਪਤਾ ਲੱਗਦਾ ਨਾ ਕਿ ਕੌਣ ਜ਼ਿੰਮੇਵਾਰ ਹੈ ਉਹ ਕਹਿੰਦੇ ਅਸੀਂ ਡੀਸਿਲਟਿੰਗ ਦੀ ਮਨਜ਼ੂਰੀ ਨਹੀਂ ਦਿੱਤੀ ਐਸੇ ਕਰਕੇ ਤਾਂ ਪਹਿਲਾਂ ਜਿਹੜੀ ਪ੍ਰੋਬਲਮ ਆ ਕਿ ਉਹ ਜਦੋਂ ਥੋੜਾ ਜਿਹਾ ਕੋਈ ਕਿਸੇ ਦਰਿਆ ਨੂੰ ਸਾਫ ਕਰਨ ਦੀ ਗੱਲ ਚੱਲਦੀ ਮਾਈਨਿੰਗ ਹੈ ਜੀ ਤਾਂ ਮਾਈਨਿੰਗ ਜਦੋਂ ਮਾਨਯੋਗ ਹਾਈ ਕੋਰਟ ਨੇ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੀਸੈਟਲਿੰਗ ਨੂੰ ਜੁਰੀ ਦਿੱਤੀ ਹੈ ਤਾਂ ਅਸੀਂ ਫੋਲੋ ਕਰਾਂਗੇ ਗਾਈਡਲਾਈਨ ਸਾਰੀਆਂ ਉਹਨਾਂ ਦੀ ਤੇ ਤਾਂ ਕਿ ਉਹ ਵਿਖਦੇ ਵਿੱਚ ਇਸ ਤਰ੍ਹਾਂ ਦੇ ਚਲੋ ਐ ਤਾਂ ਕੁਦਰਤ ਹੈ ਉਹ ਤਾਂ ਜੰਮੂ ਕਸ਼ਮੀਰ ਤੋਂ ਲੈ ਕੇ ਉੱਤਰਾਖੰਡ ਦੇ ਵਿੱਚ ਤੋਂ ਆਸਾਮ ਤੱਕ ਹੜਾਂ ਦੀ ਮਾਰ ਚੱਲ ਰਹੀ ਹੈ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਤਰਨਤਾਰਨ ਇਲੈਕਸ਼ਨ ਦਾ ਵੀ ਐਲਾਨ ਹੋ ਚੁੱਕਾ ਜੀ ਹਾਂਜੀ ਹਾਂਜੀ ਉਹਦੇ ਵਿੱਚ ਵੀ ਪਾਰਟੀ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਨੇ ਸੰਧੂ ਸਾਹਿਬ ਤੇ ਉਹਨਾਂ ਦੀ ਵੀ ਨਾਮਿਨੇਸ਼ਨ ਜਿਹੜੀ ਹੈ ਆਉਣ ਵਾਲੇ ਦਿਨਾਂ ਚ ਹੋਊਗੀ ਤੇ ਅਸੀਂ ਆਪਣੀ ਪਾਰਟੀ ਵੱਲੋਂ ਪ੍ਰਚਾਰ ਕਰਾਂਗੇ ਪਾਰਟੀ ਨੇ ਹੁਣ ਤੱਕ ਸਾਡੇ 3.5 4 ਸਾਲਾਂ ਦੇ ਵਿੱਚ ਜੋ-ਜੋ ਲੋਕ ਭਲਾਈ ਸਕੀਮਾਂ ਜੋ-ਜੋ ਪੰਜਾਬ ਲਈ ਜਿਹੜੇ ਫੈਸਲੇ ਲਏ ਨੇ ਅਸੀਂ ਉਹ ਸਾਰੇ ਪ੍ਰਚਾਰ ਕਰਾਂਗੇ ਤੇ ਡੈਮੋਕ੍ਰੇਸੀ ਹੈ ਤੇ ਬਾਕੀ ਫੈਸਲਾ ਤਲੋਕ ਕਰੀਮ ਸਾਹਿਬ ਸੀਜੀਐ ਦਾ ਇਸ਼ੂ ਪੜਾ ਇਸ ਟਾਈਮ ਚੱਲ ਰਿਹਾ ਹੈ ਤੁਸੀਂ ਜਿਹੜੇ ਟੀਐਮ ਤੋਂ ਇਹ ਕੋ ਬਹੁਤ ਹੀ ਸ਼ਰਮਨਾਕ ਗੱਲ ਹੈ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੇ ਦੇਸ਼ ਦੇ ਚੀਫ ਜਸਟਿਸ ਜਿਹੜੇ ਨੇ ਉਹਨਾਂ ਵੱਲ ਕੋ ਜੁੱਤੀ ਸੁੱਟ ਕੇ ਅਪਮਾਨ ਕੀਤਾ ਜਾਣਾ ਜਾਂ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਧਮਕੀਆਂ ਉਹਨਾਂ ਨੂੰ ਉੱਟਣ ਦੀਆਂ ਜਾਂ ਉਹਨਾਂ ਦਾ ਸਿਰ ਪਾੜ ਦਿਓ ਉਹਨਾਂ ਦਾ ਇਹ ਮੰਗਣ ਵਾਲੇ ਨੇ ਤਾਂ ਕਿੱਥੇ ਬੈਠ ਗਏ ਸੋ ਇਹ ਮੈਨੂੰ ਲੱਗਦਾ ਨਹੀਂ ਕਿ ਇਹ ਸਾਡੇ ਜੁਡੀਸ਼ੀਅਲ ਸਿਸਟਮ ਵਾਸਤੇ ਜਾ ਸਾਡੇ ਜਿਹੜਾ ਸੋਸ਼ਲ ਬਾਂਡਿੰਗ ਵਾਸਤੇ ਸਾਡੇ ਭਾਈਚਾਰੇ ਵਾਸਤੇ ਕੋਈ ਇਹ ਚੰਗੀ ਗੱਲ ਹੈ ਕਿਉਂਕਿ ਭਾਰਤੀ ਗੁਲਦਸਤਾ ਹੈ ਗੁਲਦਸਤੇ 'ਚ ਹਰ ਕਿਸਮ ਦਾ ਰੰਗ ਹੁੰਦਾ ਹੈ ਗੁਲਦਸਤੇ 'ਚ ਹਰ ਕਿਸਮ ਦੇ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ ਸੋ ਭਾਰਤੀ ਗੁਲਦਸਤਾ ਸਾਡਾ ਦੇਸ਼ ਵਿੱਚ ਹਰ ਇੱਕ ਨੂੰ ਹੱਕ ਹੈ ਉਹ ਬਹੁਤ ਥੱਲੇੋਂ ਬਹੁਤ ਛੋਟੇ ਪਰਿਵਾਰ ਚੋਂ ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਕੁਰਸੀ ਤੇ ਬੈਠ ਕੇ ਸ਼ਾਇਦ ਇਹ ਹੀ ਬਰਦਾਸ਼ਤ ਨਹੀਂ ਹੁੰਦਾ ਉਹਨਾਂ ਨੂੰ ਉਕਿ ਉਹਨਾਂ ਨੇ ਤਾਂ ਹਮੇਸ਼ਾ ਜਾਤੀਵਾਦੀ ਲੜਾਈ ਲੜੀ ਹਮੇਸ਼ਾ ਉਹਨਾਂ ਨੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਅਸੀਂ ਸਾਰਿਆਂ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਸੀਐਮ ਸਾਹਿਬ ਬ੍ਰਿੰਦਰ ਸੋਇ ਨਿੰਦਨਯੋਗ ਹੈ ਬ੍ਰਿੰਦਰ ਕੁਮੰਦ ਦੀ ਡੈਥ ਹੋ ਗਈ ਆ 24 ਘੰਟੇ ਦੇ ਅੰਦਰ ਦੋ ਪੰਜਾਬੀ ਜਗਤ ਤੇ ਪੰਜਾਬ ਦੇ ਦੋ ਵੱਡੇ ਨੌਜਵਾਨ ਜਿਹੜੇ ਸੀ ਜਗਤ ਨਾਲ ਦੇਖੋ ਕੱਲ ਮੈਂ ਸੰਸਕਰਤੇ ਵੀ ਗਿਆ ਸੀਗਾ ਆਪਣਾ ਰਾਜਵੀਰ ਜਵੰਦਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਉਸ ਨੂੰ ਮੌਤ ਹੋ ਗਈ ਤੇ ਰਾਤੀ ਖਬਰ ਸੁਣੀ ਕਿ ਮਾਨਯੋਗ ਮਾਨੀ ਬਾਡੀ ਬਿਲਡਰ ਬਰਿੰਦਰ ਕੁਮਰ ਨੂੰ ਮੌਤ ਹੋ ਗਈ ਸੋ ਪ੍ਰਮਾਤਮਾ ਦੇ ਅਰਦਾਸ ਹੈ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਵਾਪਰਮਾਤਮਾ ਪਾਣਾ ਮਨੰਦ ਬਰਬਖਸ਼ੀ ਬਾਕੀ ਇਹ ਜਿਹੜਾ ਅੱਜਕੱਲ ਜਿਵੇਂ ਬਰਿੰਦਰ ਕੁਮਰ ਮਨੋਹਰੰਦਾ ਦਾ ਹਾਰਟ ਅਟੈਕ ਹੋ ਗਿਆ ਸੀ ਜਾਂਦਾ ਕਿ ਅਸੀਂ ਪਹਿਲਾਂ ਦੇਖਦੇ ਹਾਂ ਕਬੱਡੀ ਵਾਲੇ ਪਲੇਅਰ ਵੀ ਕਾਫੀ ਜੰਗ ਦੇ ਵਿੱਚ ਸੋ ਫੇਵਰੀ ਅੱਜਕੱਲ੍ਹ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਿਆ ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਉਹਦੇ ਵਿੱਚ ਕੋਈ ਵੀ ਬੰਦਾ ਇਸ ਤਰ੍ਹਾਂ ਆਪਾਂ ਆਪਣੇ ਰਿਸ਼ਤੇਦਾਰੀਆਂ ਦੋਸਤਾਂ ਨੂੰ ਤਾਂ ਜੀ ਦੇਖਦੇ ਹਾਂ ਮਨ ਲ ਕੋ ਕਿਸੇ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਿੰਡਾਂ ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਾਊਟ ਰਿਆ ਸੁਪਰੀਆਂ ਹੁੰਦੀਆਂ ਸੀ ਕੱਲੋਂ ਤੋਂ ਹੋਰ ਸਿੱਪ ਕਹਿੰਦੇ ਪੁਰਾਣੀਆਂ ਖਰਾਕਾਂ ਕਾਦੀਆਂ ਯੋ ਪਲਾਨੇ ਦੀ ਪੁਰਾਣੀਆਂ ਖਰਾਕਾਂ ਦਾ ਮਤਲਬ ਹੋ ਗਿਆ ਕਿ origignal ਉਹ ਬਿਨਾ ਮਲਾਵਟ ਤੋਂ ਹੁਣ ਤੁਸੀਂ ਦੇਖੋ ਕਿ ਖੰਗ ਦੀ ਦਵਾਈ ਦੇ ਵਿੱਚ ਕੀ ਕੀ ਮਲਾਜ ਜ਼ਹਿਰ ਮਲਾਈਆਂ ਪਈਆਂ ਤੇ ਬੱਚਿਆਂ ਦੇ ਟੱਟ ਤੇ ਹਰ ਗੱਲ ਜਿਹੜੀ ਆ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜਚਾਲੀ ਮਿਲ ਰਿਹਾ ਅੱਜ ਕੱਲ ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ ਫੈਸਟੀਵਲ ਸੀਜ਼ਨ ਚੱਲ ਰਿਹਾ ਹੈ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਜੀ ਜੇ ਮੈਂ ਵੀ ਇਹ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ オリジナル ਟਿਬਲਾਓ ਆਰਗੇਨਿਕ ਚੀਜ਼ਾਂ ਬਲਾਓ ਤੇ ਮੈਂ ਵਪਾਰੀਆਂ ਨੂੰ ਜਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਟਾਣੇ ਤੇ ਬੈਠੇ ਆ ਉਸੇ ਟਾਣੇ ਨੂੰ ਵੱਡੋ ਨਾ ਠੀਕ ਹੈ ਪੈਸੇ ਬਣ ਜਾਣਗੇ ਕੋਈ ਫੈਸਟੀਵਲ ਸੀਜ਼ਨ ਨੂੰ ਕਹਿੰਦੇ ਕਮਾਈ ਦਾ ਸਾਧਨ ਹੈ ਜੇ ਤੁਸੀਂ ਕਿਸੇ ਦਾ ਕੋਈ ਮਲਾਵਤਾਂ ਨਹੀਂ ਚੀਜ਼ਾਂ ਵੇਚ ਕੇ ਜਾਂ ਕੋਈ ਹੋਰ ਨੁਕਸਾਨ ਕਰੋਗੇ ਤਾਂ ਕਿਤੇ ਨਾ ਕਿਤੇ ਆ ਕੇ ਉਹ ਅੱਗ ਕਿਤੇ ਦੇਣ ਕਿਤੇ ਕਿਸੇ ਨਾ ਕਿਸੇ ਦਿਨ ਤੁਹਾਡੇ ਘਰੇ ਵੀ ਆ ਸਕਦਾ ਹੈ ਸਰ ਸਰ ਸੈਸ਼ਨ ਬੁਲਾ ਰਹੇ 24 ਤਰੀਕ ਨੂੰ ਵਿਸ਼ੇਸ਼ ਕਿਹਾ ਜਾ ਰਿਹਾ ਆਨੰਦਪੁਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾ ਸਕਦਾ ਕੋਈ ਪ੍ਰਪੋਜ਼ਲ ਹੈ ਜੀ ਹਜੇ ਕੈਬਨਿਟ ਹੋਊਗੀ ਕੈਬਨਿਟ ਦੇ ਵਿੱਚ ਬਿਜ਼ਨਸ ਡਿਸਾਈਡ ਕੀਤਾ ਜਾਂਦਾ ਮੈਂ ਪੱਲਾ ਮਾਨ ਸਾਹਿਬ ਦੇ ਦਿਲ 'ਚ ਹੈ ਜੀ ਇਹ ਗੱਲ ਨਹੀਂ ਜੀ ਦੇਖੋ ਗੱਲ ਇਹ ਹੈ ਜੋ ਕੈਬਨਿਟ ਡਿਸਾਈਡ ਕਰੂਗੀ ਉਹ ਵੀ ਬਾਅਦ 'ਚ ਕਰਨਗੇ ਮੇਰੇ ਦਿਲ 'ਚ ਹੋਣਾ ਨਾ ਹੋਣ ਨਾਲ ਨਹੀਂ ਚਾਹਦਾ ਇੱਕ ਕਲੈਕਟਿਵ ਡਿਸੀਜਨ ਉਹ ਮਤਲਬ ਇਹ ਸਿਜ਼ਨ ਨੂੰ ਲੈ ਕੇ ਸਿਕਿਉਰਟੀ ਨੂੰ ਐਡਾ ਹਾਂਜੀ ਬਿਲਕੁਲ ਬਿਲਕੁਲ ਇਹ ਵਜ਼ਾਰਾਂ ਦੇ ਵਿੱਚ ਕਿਉਂਕਿ ਭੀੜ ਪਟਾਕੇ ਦਾ ਮਾਹੌਲ ਹੈ ਤੇ ਕੁਝ ਸ਼ਰਾਬੀ ਅੰਸਰ ਇਹ ਹੈ ਜੇ ਮੌਕੇ ਦਾ ਜਿਹੜਾ ਉਹ ਫਾਇਦਾ ਉਠਾ ਕੇ ਕੋਈ ਸੈਬੋਟਾਜ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਰੌਲਾ ਪਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਪਰ ਪੰਜਾਬ ਪੁਲਿਸ ਜੀ